ਇਹ ਕੋ ਬਾਦਲ ਪਰਵਾਰ ساری ਉਮਰ ਸਾੜੀ ਤੋਂ ਮੋਟਾ ਮੰਗਦਾ ਰਿਹਾ ਹੈ ਕਿਸਾਨੀ ਦੇ ਨਾਂ ਤੇ ਦੋ ਚੀਜ਼ਾਂ ਦੇ ਬਾਦਲ ਪਰਵਾਰ ਨੇ ਮੋਟਾ ਮੰਗੀਆਂ ਇੱਕ ਮੰਗੀਆਂ ਕਿ ਅਸੀਂ ਕਿਸਾਨੀ ਦੇ ਰਾਖੇ ਹਾਂ ਦੂਜਾ ਕਹਿੰਦੇ ਹੁੰਦੇ ਸੀ ਅਸੀਂ ਪੰਥ ਦੇ ਰਖਵਾਲੇ ਤੇ ਜੋ ਕਿਸਾਨੀ ਦਾ ਹਾਲ ਬੀਬਾ ਬਾਦਲ ਨੇ ਸਾਈਨ ਕਰਕੇ ਸਾਡੇ ਕਿਸਾਨਾਂ ਨੂੰ ਦਿੱਲੀ ਬਾਰਡਰ ਤੇ ਭਾ ਕੇ ਕਰਤਾ ਉਹ ਜਿੰਨੇ ਜਿੰਨੇ ਪਰਿਵਾਰਾਂ ਦੇ ਬਜ਼ੁਰਗੀਆਂ ਬੱਚੇ ਮੋਰਚੇ 'ਚ ਬੈਠੀ ਹੈ ਉਹੀ ਜਾਣਦੇ ਆ ਸ਼ੁਰੂ ਤੋਂ ਬਾਦਲ ਪਰਿਵਾਰ ਨੇ ਪੰਚ ਦਿਨਾਂ 'ਤੇ ਸਾਡੇ ਤੋਂ ਵੋਟਾਂ ਮੰਗੀਆਂ ਆ ਅਗ ਬੜੀਆਂ ਸਾੜੀਆਂ ਮਾਵਾਂ ਤੇ ਭੈਣਾਂ ਜਿਨ੍ਹਾਂ ਨੂੰ ਇਹ ਪਤਾ ਨਹੀਂ ਸੀ ਹੁੰਦਾ ਕਿ ਤਕੜੀ ਦਾ ਮਤਲਬ ਕੀ ਹੈ ਉਹ ਬਾਬੇ ਨਾਨਕ ਦੀ ਤਕੜੀ ਸਮਝ ਕੇ ਤਕੜੀ ਨੇ ਵੋਟ ਪਾਇਆ ਹੁੰਦੀਆਂ ਸੀ ਸੱਚੇ ਕਿ ਝੂਠੇ ਇਹ ਗੱਲ ਤੇ ਉਹਨਾਂ ਨੇ ਭਾਈ ਬਾਦਲ ਪਰਿਵਾਰ ਨੇ ਸਾਡੇ ਤੋਂ ਪੰਚ ਦਿਨਾਂ 'ਤੇ ਵੋਟਾਂ ਮੰਗ ਕੇ ਜੋ ਗੁਰੂ ਸਾਹਿਬਾਨ ਦੀ ਬੇਅਦਬੀ ਦੇ ਕਾਂਡ ਅਸੀਂ ਅਸੀਂ ਵੇਖੇ ਪੰਜਾਬ ਦੀ ਧਰਤੀ 'ਤੇ ਹੋਏ ਮੈਂ ਤੁਹਾਡੇ ਤੋਂ ਉਹਦੇ ਖਿਲਾਫ ਤੁਹਾਡਾ ਹਾਂ ਦਾ ਨਾਰਾ ਮੰਗਨਾਈ ਹੈ ਮੇਰੇ ਨਾਲ ਸਹਿਮਤ ਹੋ ਫੇ ਨਹੀਂ ਸਹਿਮਤ ਮੈਨੂੰ ਇਹ ਦੱਸੋ ਅਕਾਲੀ ਦਲ ਦਾ ਬਿਆਨ ਆਇਆ ਮੋਰਚੇ ਦੇ ਹੱਕ ਚ ਇੱਕ ਬਿਆਨ ਨਹੀਂ ਆਇਆ ਅਕਾਲੀ ਦਲ ਦਾ ਇੱਕ ਬਿਆਨ ਨਹੀਂ ਆਇਆ ਬਾਦਲ ਪਰਿਵਾਰ ਦਾ ਦੂਜਾ ਮੋਰਚਾ ਲੱਗਿਆ 4 ਮਹੀਨੇ ਹੋ ਗਏ ਮੋਰਚਾ ਲੱਗੇ ਨੂੰ ਮਗਰਲੇ ਤਿੰਨ ਵਾਰੀਆਂ ਤੋਂ ਸਾਰਿਆਂ ਨੇ ਇੱਥੋਂ ਦੀਪਾ ਬਾਦਲ ਨੂੰ ਜਿਤਾ ਕੇ ਗੱਲਿਆ ਤੇ ਜਿਹੜਾ ਪਿਛਲੀ ਵਾਰ ਦੀਪਾ ਜੀ ਨੇ ਜਿੱਤ ਕੇ ਕਾਲੇ ਕਾਨੂੰਨਾਂ ਤੇ ਸਾਈਨ ਕੀਤੇ ਐ ਉਹਦਾ ਸੰਤਾਪ ਸਾਰਾ ਪੰਜਾਬ 'ਚ ਹੋ ਰਿਹਾ ਤੇ ਉਹਨੇ ਉਹਨਾਂ ਕਾਲੇ ਕਾਨੂੰਨਾਂ ਲਿਆਉਣ ਵਾਸਤੇ ਕਲੀ ਭਾਜਪਾ ਦੀ ਜ਼ਿੰਮੇਵਾਰੀ ਨਹੀਂ ਪਾਈ ਸਾਡੇ ਇਥੋਂ ਦਾ ਜਿਹੜਾ ਅਸੀਂ ਨੁਮਾਇੰਦਾ ਚੁਣਿਆ ਬੀਬਾ ਬਾਦਲ ਉਹਨਾਂ ਨੇ ਇਹਨਾਂ ਕਾਲੇ ਕਾਨੂੰਨਾਂ ਤੇ ਸਾਈਨ ਕਰਕੇ ਉਨਾ ਹੀ ਵੱਡਾ ਜ਼ਿੰਮੇਵਾਰੀ ਨਿਭਾਈ ਹੈ ਜਿੰਨੀ ਕਿ ਭਾਜਪਾ ਸਰਕਾਰ ਦੀ ਹੈ ਸਾਨੂੰ ਇੱਕ ਐਸਾ ਨੁਮਾਇੰਦਾ ਚਾਹੀਦਾ ਹੈ ਜਿਹੜਾ ਪੰਜਾਬ ਦੇ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਦੇ ਵਿੱਚ ਸਾਡਾ ਸਾਥ ਦੇਵੇ ਜਿਵੇਂ ਕਿਸਾਨਾਂ ਦੇ ਹੱਕ ਦੀ ਆਵਾਜ਼ ਸਾਡੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਪਾਰਲੀਮੈਂਟ ਦੇ ਵਿੱਚ ਜਾ ਕੇ ਸਾਡੀ ਲੜਾਈ ਲੜ ਸਕੇ ਤੁਸੀਂ ਤਾਂ ਵੋਟਾਂ ਪਾਈਆਂ ਕਹਿ ਕੇ ਕਿ ਇਸ ਵਾਰੀ ਬਦਲਾ ਲਿਆਵਾਂਗੇ ਤੇ ਸਾਰੀ ਦੀ ਸਾਰੀ ਵੋਟ ਝਾੜੂ ਨੂੰ ਪਾਉਗੀ ਪਰ ਐਕਚੁਅਲੀ ਵੋਟਾਂ ਸਰਕਾਰ ਤੁਸੀਂ ਨਹੀਂ ਬਣਾਈ ਸਰਕਾਰ ਬਣਾਈ ਹੈ ਬੀਬੀਆਂ ਨੇ ਜਿਨ੍ਹਾਂ ਨੇ ਕਿਸੇ ਨੂੰ ਦੱਸਿਆ ਵੀ ਨਹੀਂ ਕਿਸੇ ਨੂੰ ਆਖਿਆ ਵੀ ਨਹੀਂ ਤੇ ਵੋਟ ਸਾਰੀ ਦੀ ਸਾਰੀ 1000 ਰੁਪਏ ਨੂੰ ਭੁਗਤਤੀ ਪਤਾ ਹੀ ਨਹੀਂ ਲੱਗਿਆ ਸਰਕਾਰ ਐਕਚੁਅਲੀ ਬੀਬੀਆਂ ਨੇ ਮੜਾਈ ਐ ਝਾੜੂ ਦੀ ਪਈ 1000 ਰੁਪਏ ਮਿਲਿਆ ਕਿ ਨਹੀਂ ਮਿਲਿਆ ਦੱਸੋ ਪਰਿਵਾਰਾਂ ਦੇ ਭਾਈ ਆਟੇ ਦਾਲ ਦੇ ਕਾਰਡ ਕਿੰਨੇ ਕਿ ਬਟਟੇ ਗਏ ਅੱਦੇ ਕਾਰਡ ਕੱਟੇ ਗਏ ਸਿੱਧੂ ਮੂਸੇ ਵਾਲੇ ਦੇ ਕਤਲ ਬਾਰੇ ਸਾਡੇ ਹਲਕੇ ਤੋਂ ਬਦ ਕੋਈ ਨਹੀਂ ਜਾਣਦਾ ਜਿੰਨੇ ਮਾਨਸੇ ਦੇ ਲਾਗੇ ਵਾਲੇ ਹਲਕੇ ਆਸੇ ਪਾਸੇ ਵਾਲੇ ਉਹਨਾਂ ਨੇ ਭਾਵੇਂ ਕੋਈ ਸਿੱਧੂ ਜਾਣਦਾ ਸੀ ਤੇ ਭਾਵੇਂ ਕੋਈ ਨਹੀਂ ਜਾਣਦਾ ਸੀ ਪਰ ਹਰ ਇੱਕ ਪਰਿਵਾਰ ਦੀ ਮਾਂ ਨੂੰ ਬਜ਼ੁਰਗ ਨੂੰ ਸਿੱਧੂ ਮੂਸੇਵਾਲੇ ਦੇ ਕਤਲ ਦਾ ਦੁੱਖ ਉਨਾਂ ਹੀ ਨੂੰ ਹੈ ਅੱਜ ਤੱਕ ਕਾਤਲ ਨਹੀਂ ਫੜੇ ਗਏ ਅੱਜ ਰਹੀ ਉਹਦੇ ਪਿਓ ਬਾਪ ਜਿਹੜੇ ਬਲਕੌਰ ਸਿੰਘ ਸਿੱਧੂ ਜੀ ਨੇ ਬੜੀ ਵਾਰੀ ਮੰਤਾਂ ਕਰ ਲੀਆਂ ਸਰਕਾਰ ਦੀਆਂ ਬਹੁਤ ਵਾਰੀ ਰੋਲਾ ਪਾ ਲਿਆ ਪਰ ਅੱਜ ਤਾਈਂ ਉਹਦੇ ਕਾਤਲ ਨਹੀਂ ਫੜੇ ਗਏ ਔਰ ਉਸ ਕਤਲ ਤੋਂ ਬਾਅਦ ਜਿਵੇਂ ਲੜੀ ਲੱਗੀ ਹੈ ਕਤਲਾਂ ਦੀ ਕਦੀ ਅੰਮ੍ਰਿਤਸਰ ਹੋ ਰਿਹਾ ਕਦੀ ਤਰਨਤਾਰਨ ਹੋ ਰਿਹਾ ਕਦੀ ਤ੍ਰੀਪਕੋਟ ਹੋ ਰਿਹਾ ਅੱਡ ਅੱਡ ਸ਼ਹਿਰਾਂ 'ਚ ਅਸੀਂ ਵੇਖ ਰਹੇ ਹਾਂ ਕਿ ਸ਼ਰਿਆਮ ਕਤਲ ਹੋ ਰਿਹਾ ਪਰ ਕਿਤੇ ਸਰਕਾਰ ਨੇ ਕੋਈ ਆਪੀ ਕਿਤੇ ਇਹ ਨਹੀਂ ਸੁਣਨ ਚਾਇਆ ਕਿ ਕਿਤੇ ਕਾਤਲ ਫੜੇ ਗਏ ਹੋਣ ਜਾਂ ਕਿਤੇ ਇਨਸਾਫ ਮਿਲਿਆ ਹੋਵੇ ਕਿਸੇ ਪਰਿਵਾਰ ਨੂੰ ਪਹਿਲਾਂ ਕਿਸੇ ਸਰਕਾਰ 'ਚ ਇਹਦਾ ਕੁਝ ਨਹੀਂ ਸੀ ਵੇਖਿਆ ਜਿਹੜਾ ਝਾੜੂ ਵਾਲਿਆਂ ਦੀ ਸਰਕਾਰ ਨੇ ਸਾਨੂੰ ਬੁਖਾਤਾ ਬਦਲਾਅ ਤਾਂ ਆਇਆ ਹੈ ਪਰ ਆ ਬਦਲਾਅ ਆਇਆ ਹੈ ਆਉਣ ਵਾਲੀਆਂ 2024 ਦੀਆਂ ਚੋਣਾਂ ਨੂੰ ਲੈ ਕੇ ਮੈਂ ਅੱਜ ਤੁਹਾਡੇ ਸਾਰਿਆਂ ਦੇ ਵਿੱਚ ਹਾਜ਼ਰ ਹੋਈ ਹਾਂ ਮਗਰਲੇ ਤਿੰਨ ਵਾਰੀਆਂ ਤੋਂ ਸਾਰਿਆਂ ਨੇ ਇੱਥੋਂ ਬੀਬਾ ਬਾਦਲ ਨੂੰ ਜਿਤਾ ਕੇ ਕੱਲਿਆ ਤੇ ਜਿਹੜਾ ਪਿਛਲੀ ਵਾਰ ਦੀਪਾ ਜੀ ਨੇ ਜਿੱਤ ਕੇ ਕਾਲੇ ਕਾਨੂੰਨਾਂ ਤੇ ਸਾਈਨ ਕੀਤੇ ਐ ਉਹਦਾ ਸੰਤਾਪ ਸਾਰਾ ਪੰਜਾਬ 'ਤੇ ਹੋ ਰਿਹਾ ਹੈ ਪੰਜਾਬ ਇੱਕ ਖੇਤੀ ਸੂਪਾ ਹੈ ਭਾਵੇਂ ਕੋਈ ਇਥੇ ਖੇਤੀ ਕਰਦਾ ਹੈ ਭਾਵੇਂ ਖੇਤਾਂ ਦੇ ਵਿੱਚ ਕੋਈ ਦਿਹਾੜੀ ਕਰਦਾ ਹੈ ਭਾਵੇਂ ਕੋਈ ਕਾਰਖਾਨੇ ਆਲਾ ਹੈ ਭਾਵੇਂ ਕੋਈ ਆਰਤੀਆ ਹੈ ਭਾਵੇਂ ਕੋਈ ਕਿਸੇ ਵੀ ਪ੍ਰਕਾਰ ਦੀ ਨੌਕਰੀ ਕਰਦਾ ਹੈ ਹਰੇਕ ਦਾ ਕਿੱਤਾ ਖੇਤੀ ਤੇ ਨਿਰਭਰ ਹੈ ਕਿਵੇਂ ਨਾ ਕਿਵੇਂ ਕਰਕੇ ਹਰੇਕ ਪੰਜਾਬ ਦੀ ਧਰਤੀ ਤੇ ਜਿਹੜਾ ਵੀ ਪਰਿਵਾਰ ਵਸ ਵਸਦਾ ਹੈ ਉਹ ਖੇਤੀ ਨਾਲ ਜੁੜਿਆ ਹੋਇਆ ਹੈ ਤੇ ਅੱਜ ਸਾਡੀ ਖੇਤੀ ਤੇ ਸਾਡੇ ਪੰਜਾਬ ਦੇ ਕਿਸਾਨਾਂ ਤੇ ਭੀੜ ਪਈ ਦੀ ਹੈ ਕਾਲੇ ਕਾਨੂੰਨਾ ਕਰਕੇ ਤੇ ਉਹਨੇ ਉਹਨਾਂ ਕਾਲੇ ਕਾਨੂੰਨਾਂ ਲਿਆਉਣ ਵਾਸਤੇ ਕੱਲੀ ਭਾਜਪਾ ਦੀ ਜ਼ਿੰਮੇਵਾਰੀ ਨਹੀਂ ਪਈ ਸਾਡੇ ਇੱਥੋਂ ਦਾ ਜਿਹੜਾ ਅਸੀਂ ਨੁਮਾਇੰਦਾ ਚੁਣਿਆ ਬੀਬਾ ਬਾਦਲ ਉਹਨਾਂ ਨੇ ਇਹਨਾਂ ਕਾਲੇ ਕਾਨੂੰਨਾਂ ਤੇ ਸਾਈਨ ਕਰਕੇ ਉਨਾ ਹੀ ਵੱਡਾ ਜਿੰਮੇਵਾਰੀ ਨਿਭਾਈਏ ਜਿੰਨੀ ਕ ਭਾਜਪਾ ਸਰਕਾਰ ਦੀ ਹੈ ਸਹਿਮਤ ਹਾਂ ਇਸ ਗੱਲ ਨਾਲ ਕਿ ਨਹੀਂ ਸਾਨੂੰ ਇੱਕ ਐਸਾ ਨੁਮਾਇੰਦਾ ਚਾਹੀਦਾ ਹੈ ਜਿਹੜਾ ਪੰਜਾਬ ਦੇ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਦੇ ਵਿੱਚ ਸਾਡਾ ਸਾਥ ਦੇਵੇ ਜਿਹੜਾ ਕਿਸਾਨਾਂ ਦੇ ਹੱਕ ਦੀ ਆਵਾਜ਼ ਸਾਡੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਪਾਰਲੀਮੈਂਟ ਦੇ ਵਿੱਚ ਜਾ ਕੇ ਸਾਡੀ ਲੜਾਈ ਲੜ ਸਕੇ ਸਾਨੂੰ ਉਹ ਨਹੀਂ ਚਾਹੀਦਾ ਜਿਹੜਾ ਭਾਜਪਾ ਨਾਲ ਸਹਿਮਤ ਹੋ ਕੇ ਤੇ ਕਾਲੇ ਕਾਨੂੰਨ ਲਿਆ ਕੇ ਸਾਡੇ ਤੇ ਲਾਗੂ ਕਰਾ ਦੇ ਅੱਜ ਸਾਡੇ ਕੋਲ ਉਹ ਮੌਕਾ ਆਇਆ ਕਿ ਅਸੀਂ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਾ ਸਕੀਏ ਆਪਦੇ ਇੱਕ ਐਸੇ ਨੁਮਾਇੰਦੇ ਦੀ ਚੋਣ ਕਰੀਏ ਪੂਰੇ ਪੰਜਾਬ ਦੇ ਜਿੰਨੇ ਪਾਰਲੀਮੈਂਟਰੀਅਨ ਬੜੇ ਉਹਨਾਂ ਦੇ ਵਿੱਚੋਂ 21 ਬੰਦਾ ਸੀ ਜਿਹਦੇ ਸਾਈਨ ਹੋਏ ਤੇ ਜਿਹਦੀ ਸਹਿਮਤੀ ਹੋਈ ਵੇਖੋ ਬਾਦਲ ਪਰਵਾਰ ਸਾਰੀ ਉਮਰ ਸਾਡੇ ਤੋਂ ਮੋਟਾ ਮੰਗਦਾ ਰਿਹਾ ਹੈ ਕਿਸਾਨੀ ਦੇ ਨਾਂ ਤੇ ਦੋ ਚੀਜ਼ਾਂ ਦੇ ਬਾਦਲ ਪਰਵਾਰ ਨੇ ਮੋਟਾ ਮੰਗੀਆਂ ਇੱਕ ਮੰਗੀਆਂ ਕਿ ਅਸੀਂ ਕਿਸਾਨੀ ਦੇ ਰਾਖੇ ਹਾਂ ਦੂਜਾ ਕਹਿੰਦੇ ਹੁੰਦੇ ਸੀ ਅਸੀਂ ਪੰਥ ਦੇ ਰਖਵਾਲੇ ਤੇ ਜੋ ਕਿਸਾਨੀ ਦਾ ਹਾਲ ਬੀਬਾ ਬਾਦਲ ਨੇ ਸਾਈਨ ਕਰਕੇ ਸਾਡੇ ਕਿਸਾਨਾਂ ਨੂੰ ਦਿੱਲੀ ਬਾਰਡਰ ਤੇ ਭਾ ਕੇ ਕਰਤਾ ਉਹ ਜਿੰਨੇ ਜਿੰਨੇ ਪਰਿਵਾਰਾਂ ਦੇ ਬਜ਼ੁਰਗੀਆਂ ਬੱਚੇ ਮੋਰਚੇ 'ਚ ਬੈਠੇ ਉਹੀ ਜਾਣਦੇ ਐ ਅਕਾਲੀ ਦਲ ਦਾ ਬਿਆਨ ਆਇਆ ਮੋਰਚੇ ਦੇ ਹੱਕ 'ਚ ਇੱਕ ਬਿਆਨ ਨਹੀਂ ਆਇਆ ਅਕਾਲੀ ਦਲ ਦਾ ਇੱਕ ਬਿਆਨ ਨਹੀਂ ਆਇਆ ਬਾਦਲ ਪਰਿਵਾਰ ਦਾ ਦੂਜਾ ਮੋਰਚਾ ਲੱਗਿਆ 4 ਮਹੀਨੇ ਹੋ ਗਏ ਮੋਰਚਾ ਲੱਗੇ ਨੂੰ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦੀ ਹਾਂ ਦੂਜਾ ਮੋਰਚਾ ਲਾ ਲਿਆ ਕਿੰਨੇ ਹੋਰ ਇਸ ਤਰ੍ਹਾਂ ਦੇ ਮੋਰਚੇ ਲਾਵਾਂਗੇ ਤੇ ਕਿੰਨੇ ਨੌਜਵਾਨਾਂ ਨੂੰ ਸ਼ਹੀਦ ਕਰਾਵਾਂਗੇ ਕਿੰਨੇ ਨੂੰ ਜ਼ਖਮੀ ਕਰਾਵਾਂਗੇ ਅੱਜ ਬਣਦੀ ਗੱਲ ਇੱਕ ਹੈ ਕਿ ਇਹਨਾਂ ਮੋਰਚਿਆਂ ਨੂੰ ਬੰਦ ਕਰਨ ਦੀ ਲੋੜ ਹੈ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਾ ਕੇ ਇਹਨਾਂ ਮੋਰਚਿਆਂ ਨੂੰ ਬੰਦ ਕਰਨ ਦੀ ਲੋੜ ਹੈ ਕਿਉਂਕਿ ਪੰਜਾਬ ਅੱਜ ਕੱਲ ਹਰੇਕ ਘਰ 'ਚ ਇੱਕ ਇੱਕ ਦੋ ਦੋ ਪੁੱਤ ਹੈ ਪੁਰਾਣੇ ਜ਼ਮਾਨੇ ਵਾਂਗੂ ਚਾਰ ਚਾਰ ਪੰਜ ਪੰਜ ਕਿਸੇ ਵੀ ਕਰੇ ਨਹੀਂ ਤੇ ਜਿੰਨੇ ਆਪ ਇੱਥੇ ਬੈਠੇ ਆ 95% ਜਾਇਦਾਦਾਂ ਭਾਵੇਂ ਕਿਸੇ ਕੋਲ ਮਰਲਾ ਤੇ ਭਾਵੇਂ ਕਿੱਲਾ ਹਰੇਕ ਨੂੰ ਹਰੇਕ ਦੇ ਪੁਰਖਾਂ ਤੋਂ ਆਈ ਵੀ ਜ਼ਮੀਨ ਹੈ ਕਿਸੇ ਨੇ ਆਪ ਮਿਹਨਤ ਨਾਲ ਕੋਈ ਗਿਰਲਾ ਹੋਣਾ ਜਿਹਨੇ ਬਣਾਈ ਹੋਣੀ ਸਾਡਾ ਫਰਜ਼ ਬਣਦਾ ਕਿ ਜੋ ਕੁਝ ਸਾਡੇ ਪੁਰਖਾਂ ਤੋਂ ਸਾਨੂੰ ਆਇਆ ਵੀ ਹੈ ਅਸੀਂ ਬਣਿਆ ਤੇ ਇਹ ਤਾਂ ਹੋ ਸਕਦਾ ਹੈ ਜੇ ਸਾਡੇ ਉੱਤੇ ਜਿਹੜੇ ਤੱਕੇ ਨਾਲ ਲਾਗੂ ਕੀਤੇ ਗਾਲੇ ਕਾਨੂੰਨ ਹੈ ਜੇ ਅਸੀਂ ਇਹਨਾਂ ਨੂੰ ਰੱਦ ਕਰਾ ਸਕੀਏ। ਪੰਜਵੀਂ ਗੱਲ ਕਰੂੰਗੀ। ਸ਼ੁਰੂ ਤੋਂ ਬਾਦਲ ਪਰਵਾਰ ਨੇ ਪੰਜ ਦਿਨਾਂ ਤੇ ਸੜਕਾ ਵੋਟਾ ਮੰਗੀ ਹੈ। ਅਗ ਬੜੀਆਂ ਸਾਡੀਆਂ ਮਾਵਾਂ ਤੇ ਭੈਣਾਂ ਜਿਨ੍ਹਾਂ ਨੂੰ ਇਹ ਪਤਾ ਨਹੀਂ ਸੀ ਹੁੰਦਾ ਕਿ ਤਕੜੀ ਦਾ ਮਤਲਬ ਕੀ ਹੈ ਉਹ ਬਾਬੇ ਨਾਨਕ ਦੀ ਤਕੜੀ ਸਮਝ ਕੇ ਤਕੜੀ ਨੂੰ ਵੋਟ ਪਾਏ ਹੁੰਦੀਆਂ ਸੀ। ਸੱਚ ਹੈ ਕਿ ਝੂਠ ਹੈ ਇਹ ਗੱਲ। ਬਾਬੇ ਨਾਨਕ ਦੀ ਤਕੜੀ ਨੂੰ ਵੋਟ ਪੈਂਦੀ ਹੁੰਦੀ ਸੀ। ਕਿ ਉਹਨਾਂ ਨੇ ਭਾਈ ਬਾਦਲ ਪਰਵਾਰ ਨੇ ਸਾਡੇ ਕੋ ਪੰਛ ਦੇ ਨਾਂ ਤੇ ਵੋਟਾਂ ਮੰਗ ਕੇ ਜੋ ਗੁਰੂ ਸਾਹਿਬਾਨ ਦੀ ਬੇਅਦਬੀ ਦੇ ਕਾਂਡ ਅਸੀਂ ਅਸੀਂ ਵੇਖੇ ਪੰਜਾਬ ਦੀ ਧਰਤੀ ਤੇ ਹੋਏ ਮੈਂ ਤੁਹਾਡੇ ਤੋਂ ਉਹਦੇ ਖਿਲਾਫ ਤੁਹਾਡਾ ਹਾਂ ਦਾ ਨਾਰਾ ਮੰਗਨਾਈ ਹੈ ਮੇਰੇ ਨਾਲ ਸਹਿਮਤ ਹੋ કે ਨਹੀਂ ਸਹਿਮਤ ਮੈਨੂੰ ਇਹ ਦੱਸੋ ਵੇਖੋ ਭਾਵੇਂ ਕੋਈ ਅਮੀਰ ਹੈ ਭਾਵੇਂ ਕੋਈ ਗਰੀਬ ਹੈ ਭਾਵੇਂ ਕੋਈ ਰੁਪਈਆ ਟੇਕਦਾ ਤੇ ਭਾਵੇਂ ਨਹੀਂ ਟੇਕਦਾ ਪਰ ਗੁਰੂ ਸਾਹਿਬ ਦੇ ਅੱਗੇ ਜਾ ਕੇ ਜੇ ਕੋਈ ਪੁੱਤ ਮੰਗਲੇ ਤਾਂ ਪੁੱਤ ਮਿਲ ਜਾਂਦਾ ਹੈ। ਜੇ ਕੋਈ ਜ਼ਮੀਨ ਮੰਗੇ ਉਹ ਜ਼ਮੀਨ ਦਿੰਦੇ ਆ। ਆਪੀ ਨੀਅਤ ਚਾਹੀਦੀ ਹੈ ਲੈਣ ਵਾਲੀ। ਢੋਲੀ ਸਾਫ ਚਾਹੀਦੀ ਉਹ ਦਿਨ ਨੂੰ ਤਿਆਰ ਬੈਠੀ ਹੈ। ਜੇ ਕੋਈ ਨੌਕਰੀ ਮੰਗਦਾ ਤਾਂ ਨੌਕਰੀ ਮਿਲਦੀ ਹੈ। ਮੈਂ ਉਸ ਗੁਰੂ ਸਹਿਬਾਨ ਦੇ ਹੱਕ ਦੇ ਵਿੱਚ ਤੁਹਾਡੇ ਤੋਂ ਇਨਸਾਫ ਲੈਣ ਆਈਆਂ। ਜਿਨ੍ਹਾਂ ਨੇ ਸਾਡੇ ਗੁਰੂ ਨਾਲ ਬੇਅਦਬੀਆਂ ਕੀਤੀਆਂ ਉਹਨਾਂ ਦੇ ਖਿਲਾਫ ਤੁਹਾਡੇ ਤੋਂ ਵੋਟ ਲੈਣ ਆਈਆਂ। ਪਾਉਂਗੇ ਕਿ ਨਹੀਂ ਪਾਉਂਗੇ ਭਾਈ ਮੈਨੂੰ ਹੀ ਦੱਸੋ। ਇਹ ਸਹਿਮਤੀ ਲੈਣ ਆਈਆਂ ਮੈਂ ਸਾਰੇ ਆਪਣੇ ਭਰਾਵਾਂ ਤੋਂ ਸਾਰੇ ਬਜ਼ੁਰਗਾਂ ਤੋਂ ਜਿੰਨੀਆਂ ਮੇਰੀਆਂ ਭੈਣਾਂ ਜਿੰਨੀਆਂ ਮੇਰੀਆਂ ਮਾਵਾਂ ਬੈਠੀਆਂ ਸਾਰਿਆਂ ਤੋਂ ਭਾਈ ਜਿਨ੍ਹਾਂ ਨੇ ਜਿਨ੍ਹਾਂ ਨੇ ਝਾੜੂ ਨੂੰ ਵੋਟ ਪਾਈ ਨਾ ਮੇਰੇ ਭਰਾਵਾਂ ਨੇ ਬਜ਼ੁਰਗਾਂ ਨੇ ਤੁਹਾਨੂੰ ਇਹ ਲੱਗਦਾ ਕਿ ਸਰਕਾਰ 92 ਸਿੱਕਾ ਤੁਸੀਂ ਦਵਾਤ ਨਹੀਂ ਪਰ ਮੈਂ ਤੁਹਾਡਾ ਇੱਕ ਵੈਅੰਦ ਦੂਰ ਕਰਦੀ ਹਾਂ ਤੁਸੀਂ ਤਾਂ ਵੋਟਾਂ ਪਾਈਆਂ کہہ ਕੇ ਕਿ ਇਸ ਵਾਰੀ ਬਦਲਾ ਲਿਆਵਾਂਗੇ ਤੇ ਸਾਰੀ ਦੀ ਸਾਰੀ ਵੋਟ ਝਾੜੂ ਨੂੰ ਪਾਊਗੀ ਪਰ ਐਕਚੁਅਲੀ ਵੋਟਾਂ ਸਰਕਾਰ ਤੁਸੀਂ ਨਹੀਂ ਬਣਾਈ ਸਰਕਾਰ ਬਣਾਈ ਹੈ ਬੀਬੀਆਂ ਨੇ ਜਿਨ੍ਹਾਂ ਨੇ ਕਿਸੇ ਨੂੰ ਦੱਸਿਆ ਵੀ ਨਹੀਂ ਕਿਸੇ ਨੂੰ ਆਖਿਆ ਵੀ ਨਹੀਂ ਤੇ ਵੋਟ ਸਾਰੀ ਬਿਸਾਰੀ 1000 ਰੁਪਏ ਨੂੰ ਭੁਗਤ ਗਈ ਪਤਾ ਹੀ ਨਹੀਂ ਲੱਗਿਆ ਸਰਕਾਰ ਐਕਚੁਅਲੀ ਬੀਬੀਆਂ ਨੇ ਬਣਾਈ ਹੈ ਝਾੜੂ ਦੀ ਪਈ 1000 ਰੁਪਏ ਮਿਲਿਆ ਕਿ ਨਹੀਂ ਮਿਲਿਆ ਦੱਸੋ ਹੁਣ ਦੁਬਾਰਾ ਹੀ ਪਾਉਣੀ ਹੈ ਝਾੜੂ ਨੂੰ ਵੋਟਾਂ ਜਿਹੜਾ ਪਹਿਲਿਆਂ ਨੇ ਨਹੀਂ ਕੀਤਾ ਉਹ ਇਸ ਵਾਰੀ ਝਾੜੂ ਕਰਕੇ ਵਿਖਾਊਗਾ। ਮਣੀ ਜਿਹੜਾ ਪਹਿਲਿਆਂ ਨੇ ਨਹੀਂ ਕੀਤਾ ਸੀ ਉਹੀ ਕਰਕੇ ਵਿਖਾਇਆ। ਜਿਹੜਾ ਪਹਿਲਿਆਂ ਨੇ ਨਹੀਂ ਕੀਤਾ ਸੀ ਉਹ ਕਰਕੇ ਵਿਖਾਇਆ। ਪਰ ਹਾਂਜੀ ਝਾੜੂ ਬਹੁਤ ਖੁਸ਼ ਲਿਆਊਗਾ। ਭਾਈ ਝਾੜੂ ਨੇ ਲਿਆਂਦਾ ਬਹੁਤ ਕੁਸ਼। ਝਾੜੂ ਨੇ ਕੱਲਾ ਹੱਥ ਦੀ ਝਾੜੂ ਹੀ ਛੜਦਾ ਬਾਕੀ ਸਭ ਕੁਝ ਲੈ ਗਿਆ ਝਾੜੂ। ਬਾਕੀ ਸਭ ਕੁਝ ਖੋ ਕੇ ਲੈ ਗਿਆ। ਬੀਬੀਆਂ ਦੇ ਪਰਵਾਰਾਂ ਦੇ ਭਾਈ ਆਟੇ ਦਾਲ ਦੇ ਕਾਰ ਕਿੰਨੇ ਕਿ ਬਟੇ ਗਏ ਅੱਤੇ ਕਾਰ ਕਟੇ ਗਏ ਅੱਤੇ ਕਾਰ ਕਟੇ ਗਏ ਪੰਜਾਬ ਤੇ ਜਦੋਂ ਦੀ ਇਹ ਸਰਕਾਰ ਆਈ ਹੈ ਸਾਰੀ ਇਹ ਕੋ ਸਰਕਾਰ ਨੌਕਰੀਆਂ ਨਹੀਂ ਦੇ ਸਕੀ ਸਰਕਾਰ ਕੋਈ ਤਰੱਕੀ ਦਾ ਕੰਮ ਪੰਜਾਬ ਦੇ ਅੰਦਰ ਨਹੀਂ ਕਰਾ ਸਕੀ ਕਾਬਲ ਨਹੀਂ ਸੀ ਸਰਕਾਰ ਨੇ ਨੌਕਰੀਆਂ ਨਹੀਂ ਦਿੱਤੀਆਂ ਸਰਕਾਰ ਹਜ਼ਾਰ ਰੁਪਿਆ ਬੀਬੀਆਂ ਨੂੰ ਨਹੀਂ ਦੇ ਸਕੀ ਜੀਰੀ ਇੱਕ ਗੱਲ ਸਮਝ ਨਹੀਂ ਆਉਂਦੀ ਉਹ ਇਹ ਹੈ ਕਿ ਜਿਹੜੇ ਦਿਨ ਦਿਹਾੜੇ ਕਤਲ ਹੋ ਜਾਂਦੇ ਐ ਔਰ ਕਾਤਲ ਕਦੀ ਫੜੇ ਨਹੀਂ ਜਾਂਦੇ ਸਿੱਧੂ ਮੂਸੇਵਾਲੇ ਦੇ ਕਤਲ ਬਾਰੇ ਸਾਡੇ ਹਲਕੇ ਤੋਂ ਬਾਅਦ ਕੋਈ ਨਹੀਂ ਜਾਣਦਾ ਜਿੰਨੇ ਮਾਨਸੇ ਦੇ ਲਾਗੇ ਵਾਲੇ ਹਲਕੇ ਆਸੇ ਪਾਸੇ ਵਾਲੇ ਉਹਨਾਂ ਨੇ ਭਾਵੇਂ ਕੋਈ ਸਿੱਧੂ ਜਾਣਦਾ ਸੀ ਤੇ ਭਾਵੇਂ ਕੋਈ ਨਹੀਂ ਜਾਣਦਾ ਸੀ ਪਰ ਹਰ ਇੱਕ ਪਰਿਵਾਰ ਦੀ ਮਾਂ ਨੂੰ ਬਜ਼ੁਰਗ ਨੂੰ ਸਿੱਧੂ ਮੂਸੇ ਵਾਲੇ ਦੇ ਕਤਲ ਦਾ ਦੁੱਖ ਉਨਾਂ ਹੀ ਮੈਂ ਤੇ ਇਹ ਸਰਕਾਰ ਦੀ ਬਹੁਤ ਵੱਡੀ ਗੈਰ ਜ਼ਿੰਮੇਵਾਰੀ ਹੈ ਅਨਾਉਂਸ ਹੀ ਕਰਤਾ ਕਿ ਅਸੀਂ ਪਾਈ ਦੀ ਸਿਕਿਉਰਿਟੀ ਵਾਪਸ ਲੈ ਲਈ ਹੈ ਕਿਉਂ ਤੋਂ ਬਾਦ ਉਹਨਾਂ ਕਤਲ ਹੋ ਜਾਂਦਾ ਹੈ ਚਰਾਹੇ ਦੇ ਵਿੱਚ ਅੱਜ ਤੱਕ ਕਾਤਲ ਨਹੀਂ ਫੜੇ ਗਏ ਅੱਜ ਰਹੀ ਉਹਦੇ ਦੇ ਪਿਓ ਬਾਪ ਜਿਹੜੇ ਬਲਕੌਰ ਸਿੰਘ ਸਿੱਧੂ ਜੀ ਨੇ ਬੜੀ ਵਾਰੀ ਮੰਤਾਂ ਕਰ ਲੀਆਂ ਸਰਕਾਰ ਦੀਆਂ ਬਹੁਤ ਵਾਰੀ ਰੋਲਾ ਪਾ ਲਿਆ ਪਰ ਅੱਜ ਤਾਈਂ ਉਹਦੇ ਕਾਤਲ ਨਹੀਂ ਫੜੇ ਗਏ ਔਰ ਉਸ ਕਤਲ ਤੋਂ ਬਾਅਦ ਜਿਵੇਂ ਲੜੀ ਲੱਗੀ ਹੈ ਕਤਲਾਂ ਦੀ ਕਦੀ ਅੰਮ੍ਰਿਤਸਰ ਹੋ ਰਿਹਾ ਕਦੀ ਤਰਨਤਾਰਨ ਹੋ ਰਿਹਾ ਕਦੀ ਤ੍ਰੀਪਕੋਟ ਹੋ ਰਿਹਾ ਅੱਡ ਅੱਡ ਸ਼ਹਿਰਾਂ 'ਚ ਅਸੀਂ ਵੇਖ ਰਹੇ ਹਾਂ ਕਿ ਸ਼ਰਿਆਂ 'ਚ ਕਤਲ ਹੋ ਰਿਹਾ ਪਰ ਕਿਤੇ ਸਰਕਾਰ ਨੇ ਕੋਈ ਆਪੀ ਕਿਤੇ ਇਹ ਨਹੀਂ ਸੂਚਾਇਆ ਕਿ ਕਿਤੇ ਕਾਤਲ ਫੜੇ ਗਏ ਹੋਣ ਜਾਂ ਕਿਤੇ ਇਨਸਾਫ ਮਿਲਿਆ ਹੋਵੇ ਕਿਸੇ ਪਰਿਵਾਰ ਨੂੰ ਪਹਿਲਾਂ ਕਿਸੇ ਸਰਕਾਰ 'ਚ ਇਹਦਾ ਕੁਝ ਨਹੀਂ ਸੀ ਵੇਖਿਆ ਜਿਹੜਾ ਝਾੜੂ ਵਾਲਿਆਂ ਦੀ ਸਰਕਾਰ ਨੇ ਸਾਨੂੰ ਵਿਖਾਤਾ ਬਦਲਾਅ ਤਾਂ ਆਇਆ ਹੈ ਪਰ ਆ ਬਦਲਾਅ ਆਇਆ ਹੈ ਕਰਦੀ ਹੈ ਕਿ ਜਿਹੜਾ ਵੀ ਕੈਂਡੀਡੇਟ ਆਇਆ ਕਾਂਗਰਸ ਪਾਰਟੀ ਦਾ ਪਈ ਉਹਦੇ ਕੋਲੇ 2 ਮਹੀਨਾ ਸਵਾ ਮਹੀਨਾ ਹੋਊਗਾ ਪ੍ਰਚਾਰ ਕਰਨ ਦਾ ਵਾਰ ਤਾਈ ਹਰੇਕ ਜੀ ਤਾਈ ਘਰ ਘਰ ਪਹੁੰਚ ਸਕੇ ਤੇ ਹਰੇਕ ਨੂੰ ਇਹ ਬੇਨਤੀ ਕਰਦੀ ਹੈ ਕਿ ਤੁਸੀਂ ਰੋਜ਼ ਦੇ ਕੋ 4-5 ਜੀਆਂ ਨੂੰ ਮਿਲਦੇ ਹੋ ਨਵੇਂਆਂ ਨੂੰ ਘੱਟ ਚ ਬੈਨੇ ਹੋ ਕੋਈ ਰਿਸ਼ਤੇਦਾਰ ਨੂੰ ਮਿਲਦੇ ਹੋ ਹਰੇਕ ਜੀ ਤੱਕ ਇਹ ਖਬਰ ਪਹੁੰਚਾਓ ਕਿ ਜੇ ਅਸੀਂ ਕਾਲੇ ਕਾਨੂੰਨ ਰੱਦ ਕਰਾਉਣੇ ਹੈ ਇਸ ਵਾਰੀ ਹਰ ਵੋਟ ਪੰਜੇ ਨੂੰ ਜਾਣੀ ਚਾਹੀਦੀ ਹੈ ਤੁਸੀਂ ਇਸ ਚੋਣ ਨੂੰ ਆਪ ਦੀ ਚੋਣ ਸਮਝ ਕੇ ਜੇ ਲੜਾਂਗੇ ਤਾਂ ਇਹ ਕਾਨੂੰਨ ਰੱਦ ਹੋਣਗੇ ਨਹੀਂ ਤਾਂ ਨਹੀਂ ਹੋਣਗੇ ਤੇ ਮੈਂ ਉਮੀਦ ਕਰਦੀ ਹਾਂ ਜਿੰਨੇ ਤੁਸੀਂ ਇੱਥੇ ਆਏ ਹੋ ਵੱਧ ਤੋਂ ਵੱਧ ਆਦਾ ਯੋਗਦਾਨ ਪਾਉਂਗੇ ਔਰ ਬਲੀਆ ਚੋਣਾਂ ਦੇ ਵਿੱਚ ਤੇ ਇਸ ਚੋਣ ਨੂੰ ਆਪ ਦੀ ਚੋਣ ਸਮਝ ਕੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਇੱਥੇ ਜਿਤਾ ਕੇ ਘੱਲੋਗੇ ਤੁਹਾਡੇ ਸਭ ਦਾ ਇੱਥੇ ਓਨਲੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ